ਹਾਂਜੀ ਕੀ ਨਾਮ ਹੈ ਤੁਹਾਡਾ ਮੇਰਾ ਗੁਰਮੀਤ ਸਿੰਘ ਜੀ ਹਾਂ ਕੀ ਮਾਮਲਾ ਹੋਇਆ ਤੁਸੀਂ ਬੱਚੇ ਲੈ ਕੇ ਪਹੁੰਚੇ ਹਸਪੀਟਲ ਹਾਂਜੀ ਤੇ ਸਾਡੇ ਖੇਰ ਨੇ ਪਿੰਡ ਇੱਕ ਡੋਮ ਡੋਮਣਾ ਉੱਡਦਾ ਆ ਗਿਆ ਮੇਰੇ ਗਰਾਉਂਡ ਸਕੂਲ ਦੇ ਵਿੱਚ ਮਤਲਬ ਤੇ ਉਹ ਬੱਚਿਆਂ ਦੇ ਬੱਚੇ ਕਲਾਸ ਲਾਉਣ ਲੱਗੇ ਸੀਗੇ ਉੱਠ ਕੇ ਜਾ ਕੇ ਲੰਚ ਕਰਕੇ ਤੇ ਉਹ ਕਲਾਸ ਚ ਜਾਣ ਲੱਗੇ ਸੀਗੇ ਉਸ ਤੋਂ ਬਾਅਦ ਡੋਮਣ ਆਇਆ ਹੀ ਉੜਦਾ ਉੜਦਾ ਉਹਨੇ ਅੱਗੇ ਬੱਚੇ ਨੇ ਸਾਰਿਆਂ ਦੇ ਲੜ ਗਏ ਇਹ ਆਪਣੇ ਜਿਹੜਾ ਸਕੂਲ ਆ ਪ੍ਰਾਇਮਰੀ ਸਕੂਲ ਆ ਪ੍ਰਾਇਮਰੀ ਸਕੂਲ ਆ ਜੀ ਪੰਜਵੇਂ ਟੋਕਾ ਹੀ ਇਹ ਕਿੰਨੇ ਬੱਚਿਆਂ ਨੂੰ ਕਟਿਆ ਉਹਨੂੰ ਉਹਨੇ ਕਟੇ ਪੰਜ ਬੱਚਿਆਂ ਨੂੰ ਬਾਕੀ ਜਿਹੜੇ ਸੀਗੇ ਯਾਨੀ ਘਬਰਾ ਸਾਰੇ ਗਏ ਦੀ ਬੱਚੇ ਬਹੁਤ ਜ਼ਿਆਦਾ ਘਬਰਾ ਕੇ ଥିਗੇ ਮੈਡਮ ਦੇ ਬਹੁਤ ਜ਼ਿਆਦਾ ਲੜੇ ਆਈ ਮੈਡਮ ਮੈਡਮ ਬੱਚਿਆਂ ਨੂੰ ਬਚਾਉਂਦੀ ਸੀਗੀ ਇਸ ਕਰਕੇ ਫਿਰ ਬੱਚੇ ਮੈਡਮ ਦੇ ਜ਼ਿਆਦਾ ਲੜੇ ਆਈ ਤਿੰਨ ਬੱਚੇ ਜ਼ਿਆਦਾ ਸਰੀਅਸ ਨੇ ਬਹੁਤੇ ਤੇ ਦੋ ਬੱਚੇ ਠੀਕ ਨੇ ਉਹਨਾਂ ਦੇ ਵਿੱਚੋਂ ਇਹਨਾਂ ਦੇ ਮਾਪਿਆਂ ਨੂੰ ਦੱਸ ਮਾਪਿਆਂ ਨੂੰ ਦੱਸੇ ਹੁਣ ਮਾਪੇ ਵੀ ਆ ਗਏ ਉਹਨਾਂ ਦੇ ਆਉਂਦੇ ਨੇ ਕਿਸੇ ਨੇ ਬਚਾਉਣ ਦੀ ਕੋਸ਼ਿਸ਼ ਨਹੀਂ ਨਹੀਂ ਕਿਸੇ ਨੇ ਨਹੀਂ ਉੱਤੇ ਮੱਲੇ ਲਵੇ ਲਾਉਣ ਇੱਕ ਦੋ ਕੁ ਬੁੜੀਆਂ ଥିਆਂ ਬਾਕੀ ਸਾਡੇ ਧਰਨਾ ਚੱਲਦਾ ਏ ਸਾਰੇ ਧਰਨੇ ਤੇ ਸੀ ਗਿਆ ਸੀ ਮੈਂ ਵੀ ਉੱਥੇ ਸੀ ਗਈ ਧਰਨੇ ਤੋਂ ਫਿਰ ਆਏ ਆ ਸਰਪੰਚ ਸਾਹਿਬ ਵੀ ਉੱਥੋਂ ਆਏ ਨੇ ਇਹ ਆ ਕੇ ਇਹਨਾਂ ਨੇ ਫਿਰ ਆਪਣੇ ਘਰ ਦੇੋਂ ਲੈ ਕੇ ਗਏ ਨੇ ਮੈਡਮ ਨੂੰ ਤੇ ਉਸ ਦਿਵਾਰ ਸਾਨੂੰ ਫੋਨ ਕਰਤੇ ਪਏ ਸੀ ਤੇ ਬੱਚਿਆਂ ਨੂੰ ਜਾ ਕੇ ਜਦ ਇੱਥੇ ਕੌਂਸਲਰ ਆ ਗਈ ਬੱਚੇ ਕਿਹੜੀ ਕਿਹੜੀ ਕਲਾਸ ਦੇ ਨੇ ਬਤਾ ਤੁਹਾਨੂੰ ਹੈ 2 ਚੌਥੀ ਦੇ ਨੇ ਤਿੰਨ ਪੰਜਵੀਂ ਦੇ ਨੇ ਬੱਚੇ ਹੁਣ ਠੀਕ ਨੇ ਤਿੰਨ ਬੱਚੇ ਹਾਂ ਠੀਕ ਨੇ ਨੇ ਉਦਾਂ ਠੀਕ ਨੇ ਨੇ ਜਿਆਦਾ ਬੱਚਿਆਂ ਦੇ ਤਿੰਨ ਦੇ ਬਹੁਤ ਜ਼ਿਆਦਾ ਲੜੇ ਮੈਡਮ ਦੇ ਹਾਲਾਤ ਮੈਡਮ ਦੇ ਵੀ ਠੀਕ ਆ ਮੈਡਮ ਠੀਕ ਨੇ ਹੁਣ ਜਣੀ ਪਹਿਲਾਂ ਬਹੁਤ ਜ਼ਿਆਦਾ ਯਾ ਪਿੰਡੋਂ ਤਾਂ ਬਹੁਤ ਮਸੀਆ ਪਹੁੰਚਿਆ ਹੀ ਹਨ ਮੈਂ ਉੱਥੇ ਹੀ ਪ੍ਰਾਇਮਰੀ ਸਕੂਲ ਦੇ ਹਾਂਜੀ ਉਹ ਬਚਾਉਂਦੇ ਬੱਚਿਆਂ ਨੂੰ ਉਹਨਾਂ ਤੇ ਜ਼ਿਆਦਾ ਲੜ ਗਏ ਉਹ ਬੱਚਿਆਂ ਨੂੰ ਬਚਾਉਂਦੇ ਸੀਗੇ ਉਹ ਕੀ ਮੰਗ ਕਰਦੇ ਮੰਗ ਆਹੇ ਕਰਦੇ ਮਤਲਬ ਸਾਰੇ ਸਕੂਲ ਦੇ ਦੇਖਿਆ ਜਾਵੇ ਆ ਕਿ ਪ੍ਰਸ਼ਾਸਨ ਨੂੰ ਕਹਿੰਦੇ ਵੀ ਆ ਕੇ ਦੇਖੋ ਗੌਰ ਕਰੋ ਵੀ ਇਹ ਮੜੇ ਮੋਟਾ ਨੂੰ ਮੜਾ ਲੱਗਦਾ ਕਿਤੇ ਉਹਨੂੰ ਜਦੇ ਚਕਵਾਓ ਭਜਾਓ ਸੱਦ ਕੇ ਕਿਸੇ ਨੂੰ ਸਿੱਖ ਨਹੀਂ ਗਾਲੀ ਟੈਕਣ ਦਾ ਜਾਨ ਦਾ ਵੀ ਖਤਰਾ ਹੋ ਸਕਦਾ ਬੱਚਿਆਂ ਦਾ ਪੂਰਾ ਪੂਰਾ ਬੱਚੇ ਨੇ ਘਰ ਆ ਕੇ ਬੱਚਿਆਂ ਨੂੰ ਕੁਝ ਹੋ ਸਕਦਾ ਡਾਕਟਰ ਸਰ ਕੀ ਨਾਮ ਹੈ ਜੀ ਹਾਂਜੀ ਸਤਿ ਸ਼੍ਰੀ ਅਕਾਲ ਮੇਰਾ ਨਾਮ ਡਾਕਟਰ ਪਰਮਜੀਤ ਡਾਕਟਰ ਸਰ ਖੀਨੀਆ ਤੋਂ ਬੱਚੇ ਆਏ ਨੇ ਕੀ ਮਾਮਲਾ ਹੈ ਜੀ ਹਾਂਜੀ ਆਪਣੇ ਕੋਲ ਅੱਜ ਖੀਨੀਆ ਤੋਂ ਬੱਚੇ ਆਏ ਆ ਵਿਦ ਟੀਚਰ ਬੱਚਿਆਂ ਨੂੰ ਬੀਸ ਨੇ ਮਤਲਬ ਉਹ ਮਖਿਆਲ ਨੇ ਕੱਟਿਆ ਹੈ ਤੇ ਬੱਚੇ ਦੋ ਤਿੰਨ ਬੱਚੇ ਤਾਂ ਥੋੜੇ ਅਨਕੌਸ਼ੀਅਸ ਕੰਡੀਸ਼ਨ ਸੀ ਆਏ ਸੀਗੇ ਪਰ ਹੁਣ ਸਟੇਬਲ ਨੇ ਬੱਚਿਆਂ ਦੇ ਨਾਲ ਉਹਨਾਂ ਦੀ ਇੱਕ ਫੀਮੇਲ ਟੀਚਰ ਵੀ ਸੀ ਮੈਡਮ ਕਿੰਨੇ ਬੱਚੇ ਸੀ ਟੋਟਲੀ ਪੰਜ ਬੱਚੇ ਸੀ ਔਰ ਇੱਕ ਮੈਡਮ ਨੇ ਕਿੰਨੀ ਕੀ ਉਮਰ ਦੇ ਬੱਚੇ ਹੈਗੇ ਆ ਜੀ ਬੱਚੇ ਲੀਅਰਬਾਊਟ 42500 ਦੇ ਬੱਚੇ ਆ ਚੌਥੀ ਪੰਜਵੀਂ ਕਲਾਸ ਦੇ ਬੱਚੇ ਆ ਸਾਰੇ ਇੱਕ ਬੱਚਾ 3rd ਕਲਾਸ ਦਾ ਵੀ ਹੈ ਆ ਬੱਚੇ ਕੋਈ ਸਵਿਰਿਆ ਦਿੱਤਾ ਨਹੀਂ ਹੋਇਆ ਗਿਆ ਜੀ 2 ਤੋਂ 3 ਬੱਚੇ ਅਨਕੌਸ਼ੀਅਸ ਕੰਡੀਸ਼ਨ ਸੀ ਜਿਨ੍ਹਾਂ ਨੂੰ ਕਾਫੀ ਜ਼ਿਆਦਾ ਕਟਿਆ ਹੋਇਆ ਸੀ ਪਰ ਹੁਣ ਅੰਡਰ ਕੰਟਰੋਲ ਹੈ ਆ ਮੰਨ ਸਵੈਲਿੰਗ ਵਗੈਰਾ ਬੱਚਿਆਂ ਦੇ ਅੰਸੀ ਕੰਟਰੋਲ ਦੇ ਵਿੱਚ ਆ ਰਹੀ ਹੈ ਜੀ ਆ ਹੁਣ ਕੰਟਰੋਲਸ ਹੈ ਟ੍ਰੀਟਮੈਂਟ ਤੋਂ ਬਾਅਦ ਕੰਟਰੋਲਸ ਹੈ ਪੇਰੈਂਟਸ ਨੂੰ ਸੂਚਿਤ ਕਰ ਦਿੱਤਾ ਗਿਆ ਸੀ ਜੀ ਉਹ ਸਕੂਲ ਵੱਲੋਂ ਉਹਨਾਂ ਨੇ ਸੂਚਿਤ ਕਰਤਾ ਸੀ ਔਰ ਕਈ ਬੱਚਿਆਂ ਦੇ ਪੇਰੈਂਟਸ ਆ ਵੀ ਚੁੱਕੇ ਨੇ। ਹਾਂਜੀ। ਠੀਕ ਹੈ। ਥੈਂਕ ਯੂ। ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ-ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ ਟੀਵੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰ ਦਿਓ ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਮੀ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ-ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ।